ਕਿਥੋਂ ਉਹਨਾਂ ਤੋਂ ਅਸੀਂ ਬੰਨ੍ਹ ਕੇ ਲਿਗਰੇ ਹਾਂ ਮੈਨੂੰ ਕਹਿੰਦੇ ਆ ਸਾਰਾ ਫਨਾਹ ਕਰਦੇ ਫਿਰ ਉਹ ਦਰਾਫਤਾਂ ਦਾ ਜਾੜਾ ਕਰਦੇ ਫਿਰਦੇ ਅਸੀਂ ਬਚਾ ਕੇ ਰੱਖਦੇ ਆ ਨਹੀਂ ਇਹ ਤੇਰੇ ਸ਼ਕਲਾ ਚਾੜੇ ਹਨ ਨੇ ਮੂਹ ਤੇ ਵੀ ਇਹ ਦਰਾਫਤ ਮੋਸ਼ਦੀਆਂ ਨਹੀਂ ਖਾਂਦੀਆਂ ਨਹੀਂ ਬਦ ਰੱਖਣਾ ਖੋਇ ਖਰੂ ਵੀ ਕਰ ਰਹੀ ਆ ਉਹ ਖਰੂ ਨਹੀਂ ਅਸੀਂ ਕਰ ਲੈਂਦੇ ਇਹਦਾ ਜਾਨ ਹੁੰਦਾ ਕੱਖ ਕਾਣੀ ਰੇਂਗਾ ਸਰ ਤੁਹਾਨੂੰ ਮੈਂ ਜਿਹੜੀ ਗੱਲ ਕਹੋਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਆ ਉਹਦਾ ਮੂੰਹ ਫੜ ਲਈਂਗਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਇਹਦੇ ਹਜ਼ਾਰਾਂ ਬਰਸਤਾਂ ਨੁਕਸਾਨ ਕਰਦੇ ਆ ਯਾਰ ਸਾਡੇ ਬਲੇ ਹੈ ਨਹੀਂ ਥੋੜੇ ਬਸ ਉਹ ਤੋੜ ਕੇ ਹਜ਼ਾਰਾਂ ਮਿਲਦੇ ਤੁਹਾਨੂੰ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਕੀ ਕਰ 20 ਟੋਲੇ ਮਿਲ ਗਏ ਸਨ ਅੱਛਾ ਹਾਂ ਚਲ ਅਸੀਂ ਉਧਰ ਹੀ ਡੱਕ ਲਾਂ ਅਸੀਂ ਨਹੀਂ ਲਿਆ ਕੇ ਰੋਜ਼ ਕਿੱਧਰ ਮਹਿਲ ਕਲਾਈਂ ਸਾਡੇ ਮਹਿਲ ਪਹੁੰਚ ਜਾ ਕੇ ਬਲੇ ਇਹ ਨੀਂਦ ਨੂੰ ਕੀ ਕੀ ਰੱਖ ਲੈਗਾ ਤੂੰ ਇਹਨੂੰ ਘਰੇ ਬਾੜ ਕੇ ਰੱਖ ਲੈਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਵਿੱਚ ਤੁਹਾਡੇ ਲਈ ਲੌਂਗਾਂ ਦੇ ਮੱਜਾ ਤੜਕ ਰੱਖ ਲੈਣਾ ਉੱਧਰ ਰੱਖਾਂ ਲੋੜ ਕੀ ਕਰੀਏ ਸੰਦ ਨਹੀਂ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸ ਹੁਣ ਪਹਿਲਾ ਦਰਿਆ ਦੇ ਪਰਲੇ ਪਾਸ ਤੁਸੀਂ ਗੰਦ ਪਾਇਆ ਹੁਣ ਇੱਧਰ ਨੂੰ ਹੋ ਤੁਰੇ ਤੁਸੀਂ ਸਾਡੀ ਜਗ੍ਹਾ ਇੱਥੇ ਮਿਲ ਗਈ ਲੈ ਹੋਈ ਐ ਤੇਰੀ ਜਗ੍ਹਾ ਲਈ ਤੇਰੀ ਆ ਵੀ ਜਗ੍ਹਾ ਲਈ ਐ ਨੇ ਨਹੀਂ ਲੈਇਆ ਫੇਰ ਤਾਂ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਉਧਰ ਪੱਕ ਪੱਠੇ ਕਿੱਥੋਂ ਨਿਵਾਏਗਾ ਹਾਂ ਤੇ ਪਾਸ ਕਰਨਾ ਗਰੀਬਾਂ ਨੇ ਵਾਦੀ ਕਰਨਾ ਹੈ ਦੇ ਪਾਸੇ ਨਹੀਂ ਗਰੀਬੀ ਵਾਲਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਐਟੇ ਪਾਸੇ ਆ ਸਾਰਾ ਦਿਨ ਖੜੇ ਮੈਨੂੰ ਇੱਕ ਗੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਹਾਂ ਖੜੇ ਖੜੇ ਰਹਿ ਕੇ ਉਹ ਗੱਲ ਸੁਣ ਕਿੰਨੇ ਲੱਖ ਦਾ ਮਾਲ ਹੈ ਤੇਰੇ ਕੋਲੇ ਆਹ ਫੋਨ ਸਾਨੂੰ ਹੀ ਨਾ ਕਿ ਭਲਾ ਜਨੇ ਬੱਦ ਵਾਰ 50000 ਦੀ ਮਾਝ ਸਾਡੀ 50 ਦੀ ਛੱਡ ਚੱਲ ਦੋ 50 ਦੀ ਛੱਡ ਯਾਰ 40 ਲੱਖ ਮੱਝਾਂ ਗਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਸਾਡੇ ਵਾਲੀ ਮੇਰੇ ਜਿਹੜੀਆਂ ਮੋਟੀਆਂ 15 ਸੌਣ ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋਟ ਰਹੀ ਹੈ ਦੇਖ ਲੈ ਚੱਲ ਗਿਣ ਕੇ ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲਦਾ ਤੇਰੀਆਂ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਏ ਸਾਡੇ ਸਾਥ ਲੱਖ ਨੇ ਗਰੀਬਾਂ ਫਿਰ ਤਕਰੀਬ ਇਹ ਉੱਟੇ ਪਾਸ ਉਹਦਾ ਹੀ ਹੈ ਨਾ ਇਹੀ ਜਿਹੜਾ ਹੋਰ ਜ਼ਮੀਨ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂੜ ਡੂੜ ਲੱਖ ਦੀ ਮੱਝ ਆ ਸਾਡੇ ਕੋਲੇ ਹੈ ਨਹੀਂ ਵੀਰੇ ਚਾਹ ਦੇਖ ਵੀਰੇ ਕੋਲ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਜਣੇ ਹੋਏ ਤੇ ਕਈ ਬੰਦੇ ਕਹਿ ਹਾਂ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਕਈ ਬੰਦੇ ਤਕੜੇ ਆ ਗੱਲ ਸੁਣ ਜਦ ਗਰੀਬ ਐ ਤੇ ਤੂੰ ਆ ਪਸੂ ਦਰਤ ਮਿਛਾਉਣੇ ਆ ਨਹੀਂ ਮਿਚਾਉਂਦੇ ਫੇਰ ਅਸੀਂ ਨੁਕਸਾਨ ਤੂੰ ਬਹੁਤ ਜਾਗਰਤ ਐ ਮਹਿਲ ਕਾਂ ਜਨੂਬ ਯਾਰ ਬਾਰੀ ਬਾਰੀ ਤੂੰ ਉਹੀ ਗੱਲ ਕਰਦਾ ਹੁਣ ਜੇ ਤੇਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾਰੇ ਵੱਜਣੇ ਗਰੀਬ ਬੰਦੇ ਨੂੰ ਕੁੱਟਦੇ ਆ ਹਾਂਜੀ ਉਹ ਵੀ ਦਾ ਗੱਲ ਸਹੀ ਠੀਕਾ ਚੱਕਰ ਕੀ ਐ ਪਤਾ ਕੀ ਐ ਮਹਿਲ ਕਾਂ ਤੂੰ ਜਨੂ ਮਰਜੀ ਬੁਸ਼ ਇੱਥੇ ਬੁੱਟੇ ਲੱਗੇ ਆ ਮੈਨੂੰ ਪਤਾ ਪਰਦਾ ਪਈ ਸਾਰਾ ਉਹ ਨਾਲ ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ ਚ ਵੜ ਕੇ ਆ ਕੇ ਬਰਨਾਲਾ ਬਠਿੰਡਾ ਮਾਨਸਾ ਚ ਵੜ ਗਏ ਨਹੀਂ ਮਾਨਸਾ ਮਾਨਸਾ ਸਾਡੇ ਹੈ ਨਹੀਂ ਕੋਈ ਬੰਦਾ ਉਹ ਐ ਨੂੰ ਤੁਰ ਹੀ ਆਉਣੇ ਤੁਸੀਂ ਹੋਰ ਨੂੰ ਤੁਰਦੇ ਹੁੰਦੇ ਹਾਂ ਹਾਂ ਜੇ ਹੁਣ ਅਸੀਂ ਕੀ ਕੀ ਕਹਿ ਸਕਦੇ ਬੰਦੇ ਦੇ ਬਿਤੇਰੇ ਆ ਇਹ ਨਹੀਂ ਅਸੀਂ ਕਹਿ ਸਕਦੇ ਚੋਟੇ ਹਜ਼ਾਰਾਂ ਬੰਦਾ ਥੋੜਾ ਤੇ ਹਜ਼ਾਰਾਂ ਪਸ਼ੂ ਲਈ ਫਿਰਦਾ ਸਾਡੇ ਘੜਾ ਕਰਦਾ ਸਾਡੇ ਥੋੜੇ ਡੰਗਰ ਹੈ ਅਸੀਂ ਚੱਲ ਉੱਥੇ ਪ੍ਰੋਡਕਟ ਪਾਡਾ ਰੱਖਾਂਗੇ ਜੇ ਚੱਲ ਜਾਂ ਸੜਕ ਤੋਂ ਕਹਿੰਦੇ ਸੜਕ 'ਚ ਚੱਲ ਨਹੀਂ ਸੜਕ 'ਚ ਨਹੀਂ ਜਾਣਾ ਕੋਈ ਸਰਕਾਰ ਸਾਡੀ ਛੋਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਹੈ ਅਜਾ ਮ ਭਾਈ ਇਹਦੇ ਉੱਤੇ ਲੈ ਕੇ ਦੋ ਦੋ ਚਾਰ ਚਾਰ ਤੋਂ ਪਸੂ ਤੁਰ ਪੈਨਿਓ ਉਹ ਕੀ ਨੁਕਸਾਨ ਕਰ ਰਹੇ ਤੁਸੀਂ ਲੋਕਾਂ ਦਾ ਸਰਕਾਰ ਇੱਥੇ ਭੰਦਰੀ ਮੈਂਟ ਲਾਉਂਦੇ ਸਾਡੇ ਰਗਾ ਦਲਾਂ ਕੱਟਣ ਲੱਗਿਆ ਵੜ ਕੇ ਅਸ ਤੇ ਗਰੀਮਾ ਤਨੂ ਦੀ ਮੈਂਟ ਚ ਘੇਰ ਲੈਂਦਾ ਵੀ ਲਿਆਓ ਕਿਧਰ ਪਾਸੇ ਤੁਰਿਆ ਫਿਰਦੋ ਤੁਹਾਨੂੰ ਯਾਰਾ ਪਸੂ ਨੂੰ ਰੋਕਦਾ ਤੁਸੀਂ ਮੰਨ ਲਿਓ ਜੇ ਤੁਸੀਂ ਕਹਿੰਦੇ ਸਰਕੇ ਚੱਲ ਬੁੱਟੇ ਤੋੜਦੀ ਹੈ ਨਾ ਅਸੀਂ ਉੱਥੇ ਪਲਾਂਟ ਕੋੜਾ ਹੈ ਮਾੜੇ ਮਾੜੇ ਉੱਥੇ ਕਰਨਾ ਹੈ ਬਿਜਾਰਾ ਕਰਾਂਗੇ ਕਿ ਕਿਸੇ ਕੋਲੋਂ ਲੈ ਲਾਂਗੇ ਬਾਹਰੋਂ ਪੂਰੇ ਲੈ ਕੇ ਕਰਨੀ ਪਈ ਹੈ ਇਹੀ ਹੈ ਉਹ ਤਾਂ ਨਹੀਂ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਤੁਹਾਨੂੰ ਡਾਂ ਖੇਚਣਗੇ ਤਾਂ ਤੁਸੀਂ ਖੜ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਫਿਰ ਚਾਰ ਪੰਜ ਸਾਲ ਤੋਂ ਫੁਨਾਹ ਕਰਤਾ ਤੋ ਜਿੱਤੋਂ ਇਹ ਲੰਘਣ ਲੱਗ ਜਣਗੇ ਬੀ ਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤੇਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮਹਿਲ ਕੰਧਾ ਉਰੇ ਬਾਰੇ ਕਿਸੇ ਨਹੀਂ ਜਾਂਦੇ ਜੀ ਆ ਰਵੜ ਆ ਇੱਥੇ ਦਾ ਜਾਂਦੇ ਇੱਥੋਂ ਮੁੜ ਕੇ ਫੇਰ ਮਹਿਲ ਕਾ ਚਲੇ ਜਾਂਦੇ ਬਸ ਇਹੀ ਹੈ ਬਸ ਸਾਡਾ ਹੋਰ ਕੋਈ ਉਰੇ ਬਾਰੇ ਕਿਸੇ ਜਾਣਦਾ ਨਹੀਂ ਦਾ ਕੋਈ ਹੋਂਦ ਨੂੰ ਕਦੇ ਫੇਰ ਮਿਲਾਂ ਕੋਈ